ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਖੇਤੀ ਕਰਨ ਦੇ ਲਈ ਪਾਣੀ ਦਾ ਹੋਣਾ ਜ਼ਰੂਰੀ ਹੈ ਅਤੇ ਪਾਣੀ ਦੇ ਲਈ ਅੱਜ ਅਸੀਂ ਮੀਂਹਾਂ ਦੇ ਉੱਪਰ ਭਰੋਸਾ ਰੱਖ ਕੇ ਖੇਤੀ ਨਹੀਂ ਕਰ ਸਕਦੇ। ਸੋ ਪਾਣੀ ਦੇ ਲਈ ਸਾਨੂੰ ਮਨੁੱਖ ਦੁਆਰਾ ਬਣਾਏ ਵੱਡੇ ਵੱਡੇ ਡੈਮਾਂ ਦੇ ਉੱਪਰ ਨਿਰਭਰ ਰਹਿਣਾ ਪੈਂਦਾ ਹੈ। ਅੱਜ ਅਸੀਂ ਇਹਨਾਂ ਡੈਮਾਂ ਦੀ ਹੀ ਗੱਲ ਕਰਾਂਗੇ। ਮੈਂ ਉਮੀਦ ਕਰਦਾ ਹਾਂ ਕਿ ਮੇਰੇ ਸੋਸ਼ਲ ਮੀਡੀਆ ਦੇ ਪਰਿਵਾਰ ਨੂੰ ਕੁਝ ਨਾ ਕੁਝ ਨਵਾਂ ਸਿੱਖਣ ਲਈ ਜ਼ਰੂਰ ਮਿਲੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ DimpleMaur। ਅੱਜ ਅਸੀਂ ਪੰਜਾਬ ਅਤੇ ਹਿਮਾਚਲ ਦੇ ਉਹਨਾਂ ਵੱਡੇ ਡੈਮਾਂ ਦੀ ਗੱਲ ਕਰਨ ਜਾ ਰਹੇ ਹਾਂ ਜੋ ਸਾਡੀ ਖੇਤੀਬਾੜੀ ਦੀ ਰੀੜ੍ਹ ਦੀ ਹੱਡੀ ਹਨ। ਇਹ ਉਹ ਡੈਮ ਹਨ ਜਿਹੜੇ ਪਹਾੜਾਂ ਤੋਂ ਆਉਂਦੇ ਪਾਣੀ ਨੂੰ ਰੋਕ ਕੇ ਸਾਨੂੰ ਖੇਤਾਂ ਲਈ ਸਿੰਚਾਈ, ਘਰਾਂ ਲਈ ਪਾਣੀ ਅਤੇ ਬਿਜਲੀ ਦਿੰਦੇ ਹਨ। ਆਓ ਪਾਣੀ ਦੇ ਇਸ ਸਫ਼ਰ ਨੂੰ ਇੱਕ ਕਹਾਣੀ ਵਾਂਗ ਸੁਣੀਏ, ਹਿਮਾਲਿਆ ਦੀਆਂ ਚੋਟੀਆਂ ਤੋਂ ਲੈ ਕੇ ਪੰਜਾਬ ਦੇ ਖੇਤਾਂ ਤੱਕ ਦਾ ਸਫ਼ਰ। ਜਾਣਕਾਰੀ ਵਿੱਚ ਵਾਧੇ ਲਈ ਬਸ ਇੱਕ ਛੋਟੀ ਜਿਹੀ ਝਾਤ ਮਾਰ ਲਈਏ ਕਿ ਭਾਰਤ ਵਿੱਚ ਇਸ ਸਮੇਂ ਵੱਡੇ ਡੈਮਾਂ ਦੀ ਕੁੱਲ ਸੰਖਿਆ ਲਗਭਗ ਬਾਹਠ ਸੌ ਇਕਿਆਸੀ ਹੈ, ਜਿਸ ਵਿੱਚ ਇਕਾਹਠ ਸੌ ਅਠੱਤੀ ਡੈਮ ਤਿਆਰ ਹਨ ਅਤੇ ਕੰਮ ਕਰ ਰਹੇ ਹਨ। ਇਹਨਾਂ ਵਿੱਚੋਂ ਇੱਕ ਸੌ ਤਰਤਾਲੀ ਡੈਮ ਉਸਾਰੀ ਅਧੀਨ ਹਨ। ਇਹ ਲੇਖ ਦੋ ਹਜ਼ਾਰ ਚੌਵੀ ਵਿੱਚ ਜਾਰੀ National Register of Large Dams N R L D ਦੋ ਹਜ਼ਾਰ ਤੀਹ ਐਡੀਸ਼ਨ ਦੇ ਅਨੁਸਾਰ ਹੈ, ਜੋ ਕਿ National Dam Safety Authority N D S A ਅਤੇ Central Water Commission C W C ਵੱਲੋਂ ਪ੍ਰਸਤੁਤ ਕੀਤਾ ਗਿਆ ਸੀ। ਹੁਣ ਗੱਲ ਕਰਦੇ ਹਾਂ ਪੰਜਾਬ ਦੇ ਮੁੱਖ ਡੈਮਾਂ ਅਤੇ ਉਹਨਾਂ ਦੀ ਸਥਿਤੀ ਬਾਰੇ। ਪੰਜਾਬ ਅੰਦਰ ਮੁੱਖ ਤੌਰ ਤੇ ਚੌਦਾਂ ਡੈਮ ਹਨ। ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਵੇ, ਇਸ ਲਈ ਤੁਸੀਂ ਵੀਡੀਓ ਨੂੰ ਰੋਕ ਕੇ ਇਹਨਾਂ ਬਾਰੇ ਦਿੱਤੀ ਜਾਣਕਾਰੀ ਨੂੰ ਸਕਰੀਨ ਉੱਪਰ ਵੇਖ ਸਕਦੇ ਹੋ। ਪੰਜਾਬ ਦੇ ਡੈਮ ਮੁੱਖ ਤੌਰ ਤੇ ਹੁਸ਼ਿਆਰਪੁਰ, ਰੂਪਨਗਰ, ਪਠਾਨਕੋਟ ਅਤੇ ਮੋਹਾਲੀ ਜ਼ਿਲ੍ਹਿਆਂ ਵਿੱਚ ਸਥਿਤ ਹਨ। ਰਾਵੀ ਦਰਿਆ ਉੱਤੇ ਸਭ ਤੋਂ ਵੱਡੇ ਡੈਮ ਹਨ ਰਣਜੀਤ ਸਾਗਰ ਅਤੇ ਸ਼ਾਹਪੁਰ ਕੰਡੀ। ਸਾਰੇ ਡੈਮਾਂ ਦਾ ਕੰਮ ਲਗਭਗ ਇੱਕੋ ਜਿਹਾ ਹੀ ਹੁੰਦਾ ਹੈ, ਜਿਵੇਂ ਕਿ ਸਿੰਚਾਈ, ਡਰਿੰਕਿੰਗ ਵਾਟਰ ਅਤੇ ਫਲੱਡ ਕੰਟਰੋਲ। ਇਸ ਗੱਲ ਨੂੰ ਤੁਸੀਂ ਚੇਤੇ ਰੱਖਣਾ। ਜੇਕਰ ਕਿਸੇ ਡੈਮ ਦਾ ਕੋਈ ਵੱਖਰਾ ਰੋਲ ਹੋਵੇਗਾ ਤਾਂ ਉਸ ਦੇ ਬਾਰੇ ਆਪਾਂ ਅਲੱਗ ਤੋਂ ਜ਼ਿਕਰ ਕਰਦੇ ਜਾਵਾਂਗੇ। ਡੈਮਾਂ ਦੇ ਵਿੱਚ ਪਾਣੀ ਇਕੱਠਾ ਕੀਤਾ ਜਾਂਦਾ ਹੈ, ਪਰ ਅਸਲ ਦੇ ਵਿੱਚ ਇਹ ਪਾਣੀ ਆਉਂਦਾ ਕਿੱਥੋਂ ਹੈ, ਇਹ ਜਾਣਨਾ ਹੋਰ ਵੀ ਜ਼ਿਆਦਾ ਜ਼ਰੂਰੀ ਹੈ। ਪਾਣੀ ਦਾ ਅਸਲ ਸਰੋਤ ਪਹਾੜਾਂ 'ਚ ਬਰਫ਼ ਪਿਘਲਣ, ਮੀਂਹ ਪੈਣ, ਛੋਟੇ ਚਸ਼ਮੇ, ਨਦੀਆਂ ਅਤੇ ਨਾਲੇ ਹੁੰਦੇ ਹਨ। ਇਹ ਛੋਟੇ ਨਾਲੇ ਆਪਸ ਵਿੱਚ ਇਕੱਠੇ ਹੋ ਕੇ ਵੱਡੀਆਂ ਨਦੀਆਂ ਬਣਾਉਂਦੇ ਹਨ। ਪਾਣੀ ਕੁਦਰਤੀ ਦਰਿਆਵਾਂ ਦੇ ਵਹਾਅ ਵਿੱਚ ਚੱਲਦਾ ਹੈ। ਕੁਝ ਪਾਣੀ ਰਾਹ ਵਿੱਚ ਛੋਟੀਆਂ ਝੀਲਾਂ, ਤਲਾਬਾਂ ਅਤੇ ਕੁਦਰਤੀ ਖੱਡਾਂ ਵਿੱਚ ਵੀ ਰੁਕਦਾ ਹੈ, ਪਰ ਪਾਣੀ ਦਾ ਵੱਡਾ ਹਿੱਸਾ ਸਿੱਧਾ ਦਰਿਆਵਾਂ ਰਾਹੀਂ ਵਗਦਾ ਹੋਇਆ ਡੈਮਾਂ ਦੇ ਮੁੱਖ ਗੇਟਾਂ ਤੱਕ ਪਹੁੰਚਦਾ ਹੈ। ਅਸਲ ਵਿੱਚ ਡੈਮਾਂ ਤੋਂ ਪਹਿਲਾਂ ਪਾਣੀ ਨੂੰ ਸਾਂਭਣ ਲਈ ਕੋਈ ਵੀ ਵੱਡਾ ਸਟੋਰੇਜ ਟੈਂਕ ਨਹੀਂ ਹੁੰਦਾ ਹੈ। ਡੈਮ ਹੀ ਪਹਿਲੀ ਵੱਡੀ ਆਰਟੀਫਿਸ਼ੀਅਲ ਸਟੋਰੇਜ, ਮਨੁੱਖ ਦੁਆਰਾ ਬਣਾਈ ਹੋਈ ਝੀਲ ਹੈ ਜਿੱਥੇ ਪਾਣੀ ਆ ਕੇ ਰੁਕਦਾ ਹੈ। ਇਸੇ ਤਰ੍ਹਾਂ ਚੱਲਦੇ ਚੱਲਦੇ ਆਪਾਂ ਇੱਕ ਗੱਲ ਹੋਰ ਜ਼ਰੂਰ ਸਮਝ ਲਈਏ ਕਿ ਜਦੋਂ ਵੀ ਡੈਮਾਂ ਬਾਰੇ ਗੱਲ ਕੀਤੀ ਜਾਂਦੀ ਹੈ ਤਾਂ ਭਾਖੜਾ NangalDam ਇਸ ਸ਼ਬਦ ਨੂੰ ਇਸ ਤਰ੍ਹਾਂ ਸੰਬੋਧਨ ਕੀਤਾ ਜਾਂਦਾ ਹੈ ਜਿਵੇਂ ਇਹ ਦੋਵੇਂ ਡੈਮ ਇੱਕੋ ਹੀ ਹਨ, ਪਰ ਅਸਲ ਵਿੱਚ ਇਹ ਦੋ ਅਲੱਗ-ਅਲੱਗ ਡੈਮ ਹਨ ਜੋ ਇੱਕ ਦੂਜੇ ਨਾਲ ਜੁੜੇ ਹੋਏ ਹਨ। ਆਓ ਆਸਾਨ ਤਰੀਕੇ ਨਾਲ ਸਮਝੀਏ। ਭਾਖੜਾ ਡੈਮ ਜਾਂ ਗੋਬਿੰਦ ਸਾਗਰ ਲੇਕ ਇੱਕੋ ਹੀ ਗੱਲ ਹੈ। ਇਸ ਡੈਮ ਦੀ ਨੀਂਹ ਪੰਦਰਾਂ ਨਵੰਬਰ ਉੱਨੀ ਸੌ ਪਚਵੰਜਾ ਨੂੰ ਰੱਖੀ ਗਈ ਸੀ ਅਤੇ ਇਸ ਨੂੰ ਪੂਰੀ ਤਰ੍ਹਾਂ ਤਿਆਰ ਕਰਕੇ ਉੱਨੀ ਸੌ ਤਰੇਹਠ ਵਿੱਚ ਜਨਤਾ ਨੂੰ ਸਮਰਪਿਤ ਕਰ ਦਿੱਤਾ ਸੀ। ਇਹ ਡੈਮ ਸਤਲੁਜ ਦਰਿਆ ਤੇ ਬਣਿਆ ਹੈ। ਇਹ ਦਰਿਆ ਤਿੱਬਤ ਦੇ ਪਹਾੜਾਂ ਤੋਂ ਬਰਫ਼ ਪਿਘਲਣ ਨਾਲ ਨਿਕਲਦਾ ਹੈ। ਗੋਬਿੰਦ ਸਾਗਰ ਲੇਕ ਇੱਕ ਬਹੁਤ ਵੱਡਾ ਪਾਣੀ ਦਾ ਸਰੋਵਰ ਹੈ ਜਿਸ ਦੀ ਲੰਬਾਈ ਇੱਕ ਸੌ ਅਠਾਹਠ ਕਿਲੋਮੀਟਰ ਤੱਕ ਹੈ। ਇੱਥੋਂ ਪਾਣੀ ਪੰਜਾਬ, ਹਰਿਆਣਾ, ਰਾਜਸਥਾਨ ਵਿੱਚ ਖੇਤੀਬਾੜੀ ਲਈ ਅਤੇ ਬਿਜਲੀ ਬਣਾਉਣ ਲਈ ਵਰਤਿਆ ਜਾਂਦਾ ਹੈ। ਵਿਸ਼ੇਸ਼ ਤੱਤ ਇਹ ਹੈ ਕਿ ਭਾਖੜਾ ਡੈਮ ਸਭ ਤੋਂ ਵੱਡਾ ਬਿਜਲੀ ਬਣਾਉਣ ਵਾਲਾ ਅਤੇ ਸਿੰਚਾਈ ਵਾਲਾ ਪ੍ਰਮੁੱਖ ਸਰੋਤ ਹੈ। ਇਸ ਦੀ ਸਮੁੰਦਰ ਤਲ ਤੋਂ ਉਚਾਈ, ਐਲੀਵੇਸ਼ਨ, ਲਗਭਗ ਦੋ ਸੌ ਛੱਬੀ ਮੀਟਰ ਭਾਵ ਸੱਤ ਸੌ ਚਾਲੀ ਫੁੱਟ ਹੈ। ਇਸ ਡੈਮ ਦੀ ਪਾਣੀ ਨੂੰ ਸਾਂਭਣ ਦੀ ਕੁੱਲ ਸਟੋਰੇਜ ਸਮਰੱਥਾ ਸੱਤ ਪੁਆਇੰਟ ਪਚਵੰਜਾ B C M ਹੈ ਅਤੇ ਇਸ ਦਾ ਵਰਤਣਯੋਗ ਲਾਈਵ ਐਕਟਿਵ ਪਾਣੀ ਛੇ ਪੁਆਇੰਟ ਜ਼ੀਰੋ B C M ਹੈ। ਇਹ B C M ਕੀ ਹੈ, ਇਸ ਦੀ ਅੱਗੇ ਗੱਲ ਕਰਦੇ ਹਾਂ। ਇਸ ਦੀ ਖਾਸੀਅਤ ਇਹ ਹੈ ਕਿ ਇਹ ਏਸ਼ੀਆ ਦੇ ਸਭ ਤੋਂ ਉੱਚੇ ਗ੍ਰੈਵਿਟੀ ਡੈਮਾਂ ਵਿੱਚੋਂ ਇੱਕ ਹੈ ਅਤੇ ਇਹ ਗੋਬਿੰਦ ਸਾਗਰ ਲੇਕ ਬਣਾਉਂਦਾ ਹੈ। NangalDam, ਸਾਲ ਉੱਨੀ ਸੌ ਪਚਵੰਜਾ ਵਿੱਚ ਇਸ ਡੈਮ ਦੀ ਨੀਂਹ ਰੱਖੀ ਸੀ ਅਤੇ ਉੱਨੀ ਸੌ ਸਤਵੰਜਾ ਵਿੱਚ ਇਹ ਡੈਮ ਪੂਰੀ ਤਰ੍ਹਾਂ ਤਿਆਰ ਕਰਕੇ ਵਰਤੋਂ ਵਿੱਚ ਲੈ ਲਿਆ ਸੀ। ਇਹ ਡੈਮ ਭਾਖੜਾ ਡੈਮ ਤੋਂ ਕਰੀਬ ਤੇਰਾਂ ਕਿਲੋਮੀਟਰ ਹੇਠਾਂ ਪੰਜਾਬ ਵਿੱਚ ਨੰਗਲ ਸ਼ਹਿਰ ਦੇ ਨੇੜੇ ਸਥਿਤ ਹੈ।
ਇਸ ਦੇ ਮੁੱਖ ਕੰਮ ਹਨ ਭਾਖੜਾ ਤੋਂ ਛੱਡੇ ਪਾਣੀ ਦੇ ਫਲੋ ਨੂੰ ਕੰਟਰੋਲ ਕਰਨਾ, ਸਿੰਚਾਈ ਲਈ ਚੈਨਲਾਂ ਜਿਵੇਂ ਕਿ ਨੰਗਲ ਹਾਈਡਲ ਚੈਨਲ ਅਤੇ ਨੰਗਲ ਕੈਨਾਲ ਵਿੱਚ ਪਾਣੀ ਵੰਡਣਾ, ਫਲੱਡ ਕੰਟਰੋਲ, ਭਾਖੜਾ ਤੋਂ ਆਉਣ ਵਾਲੇ ਵੱਡੇ ਫਲੋ ਨੂੰ ਰੋਕਣਾ ਅਤੇ ਪਾਣੀ ਨੂੰ ਹੌਲੀ-ਹੌਲੀ ਛੱਡਣਾ। ਇਸ ਲਈ ਦੋਵੇਂ ਡੈਮਾਂ ਨੂੰ ਮਿਲਾ ਕੇ ਭਾਖੜਾ ਨੰਗਲ ਪ੍ਰੋਜੈਕਟ ਕਿਹਾ ਜਾਂਦਾ ਹੈ। ਭਾਖੜਾ ਮੁੱਖ ਸਟੋਰੇਜ ਹੈ ਅਤੇ ਨੰਗਲ ਇੱਕ ਰੈਗੂਲੇਟਿੰਗ ਡੈਮ ਹੈ। ਦੋਵੇਂ ਮਿਲ ਕੇ ਪੰਜਾਬ, ਹਰਿਆਣਾ, ਰਾਜਸਥਾਨ ਤੇ ਦਿੱਲੀ ਲਈ ਬਿਜਲੀ ਅਤੇ ਸਿੰਚਾਈ ਦਾ ਵੱਡਾ ਸਰੋਤ ਬਣਦੇ ਹਨ। ਹੁਣ ਗੱਲ ਕਰਦੇ ਹਾਂ ਮਾਧੋਪੁਰ ਹੈੱਡਵਰਕ ਦੀ। ਮਾਧੋਪੁਰ ਹੈੱਡਵਰਕ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਨੇੜੇ ਰਾਵੀ ਦਰਿਆ ਤੇ ਸਥਿਤ ਹੈ। ਇਹ ਬ੍ਰਿਟਿਸ਼ ਸਮੇਂ ਦੌਰਾਨ ਉੱਨੀ ਸੌ ਦੋ ਤੋਂ ਉੱਨੀ ਸੌ ਦਸ ਦੇ ਵਿਚਕਾਰ ਬਣਾਇਆ ਗਿਆ ਸੀ। ਇਸ ਦਾ ਮੁੱਖ ਮਕਸਦ ਰਾਵੀ ਦਰਿਆ ਦੇ ਪਾਣੀ ਨੂੰ ਕੰਟਰੋਲ ਕਰਨਾ ਅਤੇ ਖੇਤੀ ਲਈ ਨਹਿਰਾਂ ਨੂੰ ਪਾਣੀ ਦੇਣਾ ਹੈ। ਇਸ ਦੇ ਜ਼ਰੀਏ ਅੱਪਰ ਬਾਰੀ ਦੁਆਬ ਕੈਨਾਲ U B D C ਨਿਕਲਦੀ ਹੈ, ਜੋ ਅੱਜ ਵੀ ਪੰਜਾਬ ਅਤੇ ਜੰਮੂ ਕਸ਼ਮੀਰ ਦੇ ਲਈ ਕਈ ਖੇਤਰਾਂ ਨੂੰ ਪਾਣੀ ਪਹੁੰਚਾਉਂਦੀ ਹੈ। ਇਹ ਖੇਤੀਬਾੜੀ ਲਈ ਪਾਣੀ ਦਾ ਬਹੁਤ ਵੱਡਾ ਸਰੋਤ ਹੈ। Bharat Pakistan Indus water treaty ਉੱਨੀ ਸੌ ਸੱਠ ਦੇ ਤਹਿਤ ਰਾਵੀ ਦਰਿਆ ਭਾਰਤ ਨੂੰ ਮਿਲਿਆ ਹੋਇਆ ਹੈ। ਇਸ ਕਰਕੇ ਮਾਧੋਪੁਰ ਹੈੱਡਵਰਕ ਰਣਨੀਤਿਕ ਤੌਰ ਤੇ ਵੀ ਬਹੁਤ ਮਹੱਤਵਪੂਰਨ ਹੈ। ਇਹ ਖੇਤੀ ਦੇ ਨਾਲ ਨਾਲ ਹੜ੍ਹਾਂ ਨੂੰ ਵੀ ਕਾਬੂ ਕਰਨ ਵਿੱਚ ਸਹਾਇਕ ਹੈ। ਹਰੀਕੇ ਪੱਤਣ। ਹਰੀਕੇ ਪੱਤਣ, ਜਿਸ ਨੂੰ ਕਈ ਵਾਰ ਹਰੀਕੇ ਹੈੱਡ ਵੀ ਕਿਹਾ ਜਾਂਦਾ ਹੈ, ਇਸ ਦੀ ਨੀਂਹ ਉੱਨੀ ਸੌ ਬਵੰਜਾ ਵਿੱਚ ਪਈ ਸੀ ਅਤੇ ਇਹ ਉੱਨੀ ਸੌ ਤਰਵੰਜਾ ਵਿੱਚ ਤਿਆਰ ਹੋ ਗਿਆ ਸੀ। ਇਹ ਫਿਰੋਜ਼ਪੁਰ ਦੇ ਨੇੜੇ ਸਤਲੁਜ ਦਰਿਆ ਤੇ ਬਣਿਆ ਹੋਇਆ ਹੈ। ਇੱਥੇ ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਪਰਦੇਸੀ ਪੰਛੀ ਆਉਂਦੇ ਹਨ। ਸਤਲੁਜ ਦੇ ਪਾਣੀ ਨੂੰ ਕੰਟਰੋਲ ਕਰਕੇ ਹਰੀਕੇ ਪੱਤਣ ਤੱਕ ਲਿਆਂਦਾ ਜਾਂਦਾ ਹੈ। ਇਸ ਤੋਂ ਦੋ ਵੱਡੀਆਂ ਨਹਿਰਾਂ ਨਿਕਲਦੀਆਂ ਹਨ। ਪਹਿਲੀ ਰਾਜਸਥਾਨ ਫੀਡਰ ਨਹਿਰ, ਜਿਸ ਨਾਲ ਰਾਜਸਥਾਨ ਦੇ ਸੁੱਕੇ ਖੇਤਰਾਂ ਨੂੰ ਪਾਣੀ ਮਿਲਦਾ ਹੈ। ਦੂਸਰੀ ਫਿਰੋਜ਼ਪੁਰ ਫੀਡਰ ਨਹਿਰ, ਜੋ ਪੰਜਾਬ ਦੇ ਦੱਖਣੀ ਹਿੱਸੇ ਨੂੰ ਪਾਣੀ ਦਿੰਦੀ ਹੈ। ਹਰੀਕੇ ਪੱਤਨ ਤੇ ਆ ਕੇ ਸਤਲੁਜ ਅਤੇ ਬਿਆਸ ਦਰਿਆ ਮਿਲਦੇ ਹਨ। ਇਸ ਕਰਕੇ ਇਸ ਨੂੰ ਪੰਜਾਬ ਦਾ ਸਭ ਤੋਂ ਵੱਡਾ ਪਾਣੀ ਜੰਕਸ਼ਨ ਕਿਹਾ ਜਾਂਦਾ ਹੈ। ਇੱਥੋਂ ਨਿਕਲੀਆਂ ਨਹਿਰਾਂ ਰਾਜਸਥਾਨ ਅਤੇ ਪੰਜਾਬ ਲਈ ਜੀਵਨ ਰੇਖਾ ਵਰਗੀਆਂ ਹਨ। ਹੁਣ ਗੱਲ ਕਰਦੇ ਹਾਂ ਪੌਂਗ ਡੈਮ ਦੀ। ਪੌਂਗ ਡੈਮ, ਇਸ ਦਾ ਦੂਜਾ ਨਾਮ ਮਹਾਰਾਣਾ ਪ੍ਰਤਾਪ ਸਾਗਰ ਡੈਮ ਵੀ ਹੈ। ਇਸ ਦੀ ਨੀਂਹ ਉੱਨੀ ਸੌ ਇਕਾਹਠ ਵਿੱਚ ਪਈ ਸੀ ਅਤੇ ਇਹ ਉੱਨੀ ਸੌ ਚੁਹੱਤਰ ਵਿੱਚ ਮੁਕੰਮਲ ਹੋ ਗਿਆ ਸੀ। ਇਹ ਡੈਮ ਬਿਆਸ ਦਰਿਆ ਤੇ ਬਣਿਆ ਹੋਇਆ ਹੈ ਅਤੇ ਕਾਂਗੜਾ ਜ਼ਿਲ੍ਹੇ ਵਿੱਚ ਸਥਿਤ ਹੈ।
ਪੰਜਾਬ, ਹਰਿਆਣਾ, ਰਾਜਸਥਾਨ ਨੂੰ ਪਾਣੀ ਤੇ ਬਿਜਲੀ ਸਪਲਾਈ ਕਰਨਾ ਇਸ ਦਾ ਮੁੱਖ ਕੰਮ ਹੈ। ਇਸ ਦੀ ਉਚਾਈ ਲਗਭਗ ਇੱਕ ਸੌ ਤੇਤੀ ਮੀਟਰ ਹੈ। ਇਸ ਦੀ ਝੀਲ ਮਹਾਰਾਣਾ ਪ੍ਰਤਾਪ ਸਾਗਰ ਝੀਲ ਹੈ। ਬਿਆਸ ਦਰਿਆ ਹਿਮਾਚਲ ਦੇ ਕਾਂਗੜਾ, ਮੰਡੀ ਅਤੇ ਕੁੱਲੂ ਇਲਾਕਿਆਂ ਦੇ ਪਹਾੜਾਂ ਤੋਂ ਨਿਕਲਦਾ ਹੈ। ਇਹ ਦਰਿਆ ਪਹਾੜਾਂ ਤੋਂ ਪਾਣੀ ਇਕੱਠਾ ਕਰਦਾ ਹੈ, ਜੋ ਬਰਫ਼ ਪਿਘਲਣ ਅਤੇ ਮੀਂਹ ਨਾਲ ਆਉਂਦਾ ਹੈ, ਅਤੇ ਫਿਰ ਉਸ ਪਾਣੀ ਨੂੰ ਪੌਂਗ ਡੈਮ ਦੇ ਵਿੱਚ ਸਟੋਰ ਕਰ ਲਿਆ ਜਾਂਦਾ ਹੈ। ਇਹ ਡੈਮ ਬਹੁਤ ਵੱਡਾ ਹੈ। ਇਹ ਲਗਭਗ ਦੋ ਸੌ ਚਾਲੀ ਤੋਂ ਦੋ ਸੌ ਸੱਠ ਕਿਲੋਮੀਟਰ ਚੌੜਾ ਹੈ। ਮੀਂਹ ਜਾਂ ਹੜ੍ਹ ਦੇ ਸਮੇਂ ਇਹ ਚਾਰ ਸੌ ਪੰਜਾਹ ਕਿਲੋਮੀਟਰ ਤੱਕ ਵੀ ਫੈਲ ਸਕਦਾ ਹੈ। ਪੌਂਗ ਡੈਮ ਦੀ ਸਮੁੰਦਰ ਤਲ ਤੋਂ ਉਚਾਈ ਲਗਭਗ ਚਾਰ ਸੌ ਪੈਂਤੀ ਪੁਆਇੰਟ ਛਿਆਸੀ ਮੀਟਰ, ਭਾਵ ਚੌਦਾਂ ਸੌ ਤੀਹ ਫੁੱਟ ਹੈ। ਇਸ ਦੀ ਕੁੱਲ ਪਾਣੀ ਦੀ ਸਟੋਰੇਜ ਸਮਰੱਥਾ ਅੱਠ ਪੁਆਇੰਟ ਸਤਵੰਜਾ B C M ਹੈ ਅਤੇ ਵਰਤਣਯੋਗ ਲਾਈਵ ਐਕਟਿਵ ਪਾਣੀ ਸੱਤ ਪੁਆਇੰਟ ਉਨੱਤੀ B C M ਹੈ। ਵਿਸ਼ੇਸ਼ ਤੱਤ ਇਹ ਹੈ ਕਿ ਪੌਂਗ ਡੈਮ ਮੱਛੀ ਪਾਲਣ ਅਤੇ ਪੰਛੀਆਂ ਦੀ ਸੰਭਾਲ ਲਈ ਵੀ ਮਸ਼ਹੂਰ ਹੈ। ਪੰਡੋਹ ਡੈਮ ਅਤੇ ਝੀਲ। ਪੰਡੋਹ ਡੈਮ ਬਿਆਸ ਦਰਿਆ ਉੱਤੇ ਜ਼ਿਲ੍ਹਾ ਮੰਡੀ, ਹਿਮਾਚਲ ਪ੍ਰਦੇਸ਼ ਵਿੱਚ ਸਥਿਤ ਹੈ। ਇਹ ਉੱਨੀ ਸੌ ਸਤੱਤਰ ਵਿੱਚ ਬਣ ਕੇ ਤਿਆਰ ਹੋਇਆ ਸੀ। ਇਹ ਪੌਂਗ ਡੈਮ ਨਾਲੋਂ ਕਾਫੀ ਛੋਟਾ ਹੈ। ਇਸ ਦੀ ਝੀਲ ਦਾ ਆਕਾਰ ਕੇਵਲ ਇੱਕ ਪੁਆਇੰਟ ਸੱਤ ਕਿਲੋਮੀਟਰ, ਲਗਭਗ ਪੌਣੇ ਦੋ ਕਿਲੋਮੀਟਰ ਹੈ। ਇਸ ਦੀ ਸਮੁੰਦਰ ਤਲ ਤੋਂ ਉਚਾਈ ਲਗਭਗ ਛਿਹੱਤਰ ਮੀਟਰ, ਭਾਵ ਦੋ ਸੌ ਪੰਜਾਹ ਫੁੱਟ ਹੈ ਅਤੇ ਇਸ ਦੀ ਪਾਣੀ ਸਟੋਰੇਜ ਸਮਰੱਥਾ ਜ਼ੀਰੋ ਪੁਆਇੰਟ ਜ਼ੀਰੋ ਇਕਤਾਲੀ B C M ਹੈ। ਇਸ ਦਾ ਮੁੱਖ ਉਦੇਸ਼ ਬਿਜਲੀ ਉਤਪਾਦਨ ਕਰਨਾ ਹੈ। ਇਸ ਦੀ ਖਾਸ ਗੱਲ ਇਹ ਹੈ ਕਿ ਇੱਥੋਂ ਪਾਣੀ ਨੂੰ ਟਨਲਾਂ ਰਾਹੀਂ ਸਤਲੁਜ ਦਰਿਆ ਵੱਲ ਮੋੜਿਆ ਜਾਂਦਾ ਹੈ। ਇਹ ਭਾਖੜਾ ਨੰਗਲ ਹਾਈਡਰੋ ਪ੍ਰੋਜੈਕਟ ਲਈ ਪਾਣੀ ਦਾ ਮੁੱਖ ਸਰੋਤ ਹੈ। ਪੰਡੋਹ ਝੀਲ ਇਸ ਡੈਮ ਨਾਲ ਹੀ ਬਣੀ ਹੈ। ਹਿਮਾਲਿਆ ਦੇ ਪਹਾੜਾਂ ਤੋਂ ਬਰਫ਼ ਅਤੇ ਮੀਂਹ ਦਾ ਪਾਣੀ ਦਰਿਆਵਾਂ ਰਾਹੀਂ ਆਉਂਦਾ ਹੈ, ਪੌਂਗ ਡੈਮ ਵਿੱਚ ਰੁਕਦਾ ਹੈ। ਕੁਝ ਪਾਣੀ ਪੰਡੋਹ ਡੈਮ ਰਾਹੀਂ ਸਤਲੁਜ ਵਿੱਚ ਭੇਜਿਆ ਜਾਂਦਾ ਹੈ। ਆਖਿਰਕਾਰ ਭਾਖੜਾ ਡੈਮ ਦੇ ਗੋਬਿੰਦ ਸਾਗਰ ਵਿੱਚ ਇਕੱਠਾ ਹੁੰਦਾ ਹੈ। ਫਿਰ ਇਹ ਪਾਣੀ ਖੇਤਾਂ, ਘਰਾਂ ਅਤੇ ਬਿਜਲੀ ਬਣਾਉਣ ਲਈ ਵਰਤਿਆ ਜਾਂਦਾ ਹੈ। ਹੁਣ ਸਮਝਣ ਵਾਲੀ ਗੱਲ ਇਹ ਹੈ ਕਿ B C M ਦਾ ਕੀ ਮਤਲਬ ਹੈ। B C M ਦਾ ਮਤਲਬ ਹੈ ਬਿਲੀਅਨ ਕਿਊਬਿਕ ਮੀਟਰ। ਇਸ ਨੂੰ ਪੰਜਾਬੀ ਵਿੱਚ ਕਹੀਏ ਤਾਂ ਅਰਬ ਘਣ ਮੀਟਰ ਪਾਣੀ। ਆਸਾਨ ਤਰੀਕੇ ਨਾਲ ਸਮਝੋ, ਇੱਕ ਕਿਊਬਿਕ ਮੀਟਰ M ਦੀ ਪਾਵਰ ਤਿੰਨ, ਮਤਲਬ ਇੱਕ ਮੀਟਰ ਲੰਬਾ, ਇੱਕ ਮੀਟਰ ਚੌੜਾ, ਇੱਕ ਮੀਟਰ ਉੱਚਾ ਡੱਬਾ ਜੋ ਪਾਣੀ ਦਾ ਭਰਿਆ ਹੋਵੇ, ਉਸ ਨੂੰ ਇੱਕ ਕਿਊਬਿਕ ਮੀਟਰ ਕਿਹਾ ਜਾਂਦਾ ਹੈ ਜਾਂ M ਦੀ ਪਾਵਰ ਤਿੰਨ ਕਹਾਂਗੇ। ਇੱਕ ਮਿਲੀਅਨ ਕਿਊਬਿਕ ਮੀਟਰ M C M ਦਸ ਲੱਖ ਐਮ ਦੀ ਪਾਵਰ ਤਿੰਨ ਪਾਣੀ, ਇੱਕ billion cubic metre B C M ਸੌ ਕਰੋੜ ਐਮ ਦੀ ਪਾਵਰ ਤਿੰਨ ਪਾਣੀ। ਉਦਾਹਰਨ ਦੁਆਰਾ ਸਮਝਦੇ ਹਾਂ। ਭਾਖੜਾ ਡੈਮ ਦੀ ਸਟੋਰੇਜ ਸਮਰੱਥਾ ਸੱਤ ਪੁਆਇੰਟ ਪਚਵੰਜਾ B C M ਹੈ। ਇਸ ਦਾ ਅਰਥ ਹੈ ਕਿ ਇਹ ਡੈਮ ਲਗਭਗ ਸੱਤ ਅਰਬ ਪਚਵੰਜਾ ਕਰੋੜ ਘਣ ਮੀਟਰ ਪਾਣੀ ਇਕੱਠਾ ਕਰ ਸਕਦਾ ਹੈ। ਸਧਾਰਨ ਸ਼ਬਦਾਂ ਵਿੱਚ B C M ਇੱਕ ਮਾਪਣ ਦੀ ਇਕਾਈ ਹੈ, ਜਿਸ ਨਾਲ ਡੈਮਾਂ ਜਾਂ ਵੱਡੀਆਂ-ਵੱਡੀਆਂ ਝੀਲਾਂ ਵਿੱਚ ਸਟੋਰ ਹੋਣ ਵਾਲੇ ਪਾਣੀ ਦੀ ਕੁੱਲ ਮਾਤਰਾ ਗਿਣੀ ਜਾਂਦੀ ਹੈ। ਇੱਕ ਕਿਊਬਿਕ ਮੀਟਰ ਵਿੱਚ ਕਿੰਨਾ ਪਾਣੀ ਹੁੰਦਾ ਹੈ, ਇਸ ਦੀ ਚਰਚਾ ਅਸੀਂ ਪਿਛਲੇ ਵੀਡੀਓ, ਜਿਸ ਦਾ ਨਾਮ ਕਿਊਸਿਕ ਕੀ ਬਲਾ ਹੈ, ਵਿੱਚ ਕਰ ਚੁੱਕੇ ਹਾਂ। ਸਮਾਂ ਕੱਢ ਕੇ ਉਸ ਨੂੰ ਜ਼ਰੂਰ ਦੇਖਿਓ। ਇਸ ਵੀਡੀਓ ਦਾ ਲਿੰਕ ਉੱਪਰ ਆਈ ਬਟਨ ਤੇ ਜਾਂ ਇਸ ਵੀਡੀਓ ਦੇ ਅਖੀਰ ਵਿੱਚ ਮਿਲ ਜਾਵੇਗਾ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਐਡੇ ਵੱਡੇ ਵੱਡੇ ਡੈਮਾਂ ਨੂੰ ਕੰਟਰੋਲ ਕੌਣ ਕਰਦਾ ਹੈ? ਇਹਨਾਂ ਦੀ ਸਾਂਭ ਸੰਭਾਲ ਕਿਵੇਂ ਹੁੰਦੀ ਹੈ? ਡੈਮ ਬਹੁਤ ਵੱਡੇ ਅਤੇ ਮਹੱਤਵਪੂਰਨ ਪ੍ਰੋਜੈਕਟ ਹੁੰਦੇ ਹਨ। ਇਸ ਕਰਕੇ ਇਹਨਾਂ ਨੂੰ ਇੱਕ ਦੋ ਬੰਦੇ ਨਹੀਂ, ਸਗੋਂ ਪੂਰੇ ਮੈਨੇਜਿੰਗ ਬੋਰਡ, ਅਥਾਰਟੀਜ਼ ਅਤੇ ਇੰਜੀਨੀਅਰਾਂ ਦੀ ਟੀਮ ਕੰਟਰੋਲ ਕਰਦੀ ਹੈ। ਆਓ ਪੰਜਾਬ ਨਾਲ ਸੰਬੰਧਿਤ ਡੈਮਾਂ ਦੇ ਪ੍ਰਬੰਧਨ ਅਤੇ ਡਿਊਟੀਆਂ ਨੂੰ ਸਧਾਰਨ ਤਰੀਕੇ ਨਾਲ ਸਮਝੀਏ। ਭਾਖੜਾ, ਨੰਗਲ, ਪੌਂਗ, ਪੰਡੋਹ ਵਰਗੇ ਵੱਡੇ ਡੈਮਾਂ ਨੂੰ ਭਾਖੜਾ ਬਿਆਸ ਮੈਨੇਜਮੈਂਟ ਬੋਰਡ B B M B ਚਲਾਉਂਦਾ ਹੈ। ਇਹ ਬੋਰਡ ਉੱਨੀ ਸੌ ਛਿਆਹਠ ਵਿੱਚ ਬਣਾਇਆ ਗਿਆ ਸੀ, ਜਦੋਂ ਪੰਜਾਬ ਹਰਿਆਣਾ ਦੀ ਵੰਡ ਹੋਈ ਸੀ। ਇਹ ਇੱਕ ਸਰਕਾਰੀ ਸੰਸਥਾ ਹੈ ਜੋ ਕੇਂਦਰ ਦੇ ਅਧੀਨ ਹੈ। ਇਸ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼ ਅਤੇ ਦਿੱਲੀ ਦੇ ਪ੍ਰਤੀਨਿਧੀ ਹੁੰਦੇ ਹਨ। ਹੋਰ ਸੂਬਿਆਂ ਦੇ ਡੈਮ, ਜਿਵੇਂ ਭਾਰਤ ਦੇ ਪੂਰਬ ਜਾਂ ਦੱਖਣ ਵਾਲੇ, ਉਹ ਆਪਣੇ ਆਪਣੇ ਰਾਜ ਦੀ state electricity board S E B ਜਾਂ ਵਾਟਰ ਰਿਸੋਰਸ ਡਿਪਾਰਟਮੈਂਟ ਦੇ ਅਧੀਨ ਆਉਂਦੇ ਹਨ। ਇਹਨਾਂ ਦੀਆਂ ਜ਼ਿੰਮੇਵਾਰੀਆਂ ਕੀ ਕੀ ਹੁੰਦੀਆਂ ਹਨ? ਡੈਮਾਂ ਦਾ ਕੰਟਰੋਲ ਕਰਨ ਵਾਲੇ ਅਧਿਕਾਰੀਆਂ ਅਤੇ ਇੰਜੀਨੀਅਰਾਂ ਦੀਆਂ ਡਿਊਟੀਆਂ ਵੰਡੀਆਂ ਹੁੰਦੀਆਂ ਹਨ, ਜਿਵੇਂ ਕਿ ਪਾਣੀ ਦਾ ਕੰਟਰੋਲ ਕਰਨਾ, ਕਦੋਂ ਕਿੰਨਾ ਪਾਣੀ ਛੱਡਣਾ ਹੈ, ਕਦੋਂ ਕਿੰਨਾ ਸਟੋਰ ਕਰਨਾ ਹੈ, ਫਲੱਡ ਦੇ ਸਮੇਂ ਵੱਡੇ ਹਾਦਸੇ ਤੋਂ ਬਚਾਉਣ ਲਈ ਫਲੋ ਨੂੰ ਰੈਗੂਲੇਟ ਕਰਨਾ, ਟਰਬਾਈਨਸ ਰਾਹੀਂ ਹਾਈਡਰੋ ਪਾਵਰ ਬਣਾਉਣਾ, ਬਿਜਲੀ ਉਤਪਾਦਨ ਕਰਨਾ, ਬਿਜਲੀ ਨੂੰ ਰਾਜਾਂ ਵਿੱਚ ਵੰਡਣਾ, ਚੈਨਲਾਂ ਅਤੇ ਨਹਿਰਾਂ ਵਿੱਚ ਪਾਣੀ ਵੰਡਣਾ, ਸਿੰਚਾਈ ਲਈ ਕਿਸਾਨਾਂ ਨੂੰ ਸਹੀ ਸਮੇਂ ਤੇ ਪਾਣੀ ਮਿਲੇ ਇਹ ਯਕੀਨੀ ਬਣਾਉਣਾ, ਜ਼ਿਆਦਾ ਮੀਂਹਾਂ ਦੇ ਦੌਰਾਨ ਪਾਣੀ ਰੋਕ ਕੇ ਹੇਠਾਂ ਵਾਲੇ ਖੇਤਰਾਂ ਨੂੰ ਫਲੱਡ ਤੋਂ ਬਚਾਉਣਾ, ਡੈਮਾਂ ਦੀ ਸੁਰੱਖਿਆ, ਟੁੱਟਣ ਜਾਂ ਕਰੈਕਸ ਆਉਣ ਤੋਂ ਬਚਾਉਣਾ, ਉਹਨਾਂ ਦੀ ਰੈਗੂਲਰ ਮੇਨਟੇਨੈਂਸ ਕਰਨਾ ਅਤੇ ਡੈਮ ਦੀਆਂ ਮਸ਼ੀਨਾਂ, ਗੇਟਾਂ, ਟਰਬਾਈਨਾਂ ਦੀ ਰੈਗੂਲਰ ਚੈਕਿੰਗ ਕਰਨਾ ਆਦਿ ਆਦਿ। ਇਹ ਸਭ ਇਹਨਾਂ ਦੇ ਕੰਮ ਹੁੰਦੇ ਹਨ।
ਬੇਸ਼ੱਕ ਅੱਜ ਇਹਨਾਂ ਡੈਮਾਂ ਬਿਨਾਂ ਸਰਦਾ ਵੀ ਨਹੀਂ, ਪਰ ਕਈ ਵਾਰੀ ਇਹੀ ਡੈਮ ਸਾਡੇ ਲਈ ਬਹੁਤ ਵੱਡੀਆਂ ਮੁਸੀਬਤਾਂ ਦਾ ਕਾਰਨ ਬਣ ਜਾਂਦੇ ਹਨ। ਜਿਵੇਂ ਇਸ ਵੇਲੇ ਪੰਜਾਬ ਅੰਦਰ ਜੋ ਹਾਲਾਤ ਬਣੇ ਹੋਏ ਹਨ, ਉਹ ਬਹੁਤ ਹੀ ਜ਼ਿਆਦਾ ਦੁਖਦਾਈ ਹਨ। ਇਨਸਾਨ ਭਾਵੇਂ ਕਿੰਨਾ ਵੀ ਐਡਵਾਂਸ ਹੋ ਜਾਵੇ, ਪਰ ਕੁਦਰਤ ਅੱਗੇ ਉਹ ਅੱਜ ਵੀ ਬੇਬਸ ਹੈ ਅਤੇ ਬੇਬਸ ਹੀ ਰਹੇਗਾ। ਇਸ ਵਿਸ਼ੇ ਉੱਪਰ ਕਈ ਦਿਨਾਂ ਦੇ ਅਧਿਐਨ ਤੋਂ ਬਾਅਦ ਮੈਂ ਜੋ ਵੀ ਜਾਣਕਾਰੀ ਹਾਸਲ ਕੀਤੀ, ਮੇਰੇ ਵੱਲੋਂ ਇਹੀ ਕੋਸ਼ਿਸ਼ ਹੈ ਕਿ ਮੈਂ ਇਸ ਜਾਣਕਾਰੀ ਨੂੰ ਆਸਾਨ ਸ਼ਬਦਾਂ ਵਿੱਚ ਵਧੀਆ ਤਰੀਕੇ ਨਾਲ ਤੁਹਾਨੂੰ ਸਮਝਾ ਸਕਾਂ। ਮੇਰੇ ਵੱਲੋਂ ਕੀਤਾ ਗਿਆ ਇਹ ਯਤਨ ਕਿੰਨਾ ਕੁ ਸਫਲ ਹੋਇਆ ਹੈ, ਇਸ ਬਾਰੇ ਤਾਂ ਤੁਸੀਂ ਹੀ ਦੱਸ ਸਕਦੇ ਹੋ। ਇਸ ਵੀਡੀਓ ਅੰਦਰ ਤੁਹਾਨੂੰ ਕਿਹੜੀ ਗੱਲ ਸਭ ਤੋਂ ਵੱਧ ਪਸੰਦ ਆਈ, ਉਹ ਜ਼ਰੂਰ ਦੱਸਣਾ। ਮੇਰੇ ਵੱਲੋਂ ਇਹ ਕੋਸ਼ਿਸ਼ ਹੈ ਕਿ ਸਾਡੇ ਨੌਜਵਾਨ ਸਾਥੀਆਂ ਨੂੰ ਲੱਚਰਤਾ ਅਤੇ ਨਸ਼ੇ ਤੋਂ ਪਰੇ ਕਰਕੇ ਉਹਨਾਂ ਨੂੰ ਗਿਆਨ ਵੱਲ ਜੋੜੀਏ। ਮੈਂ ਕੋਸ਼ਿਸ਼ ਕਰਦਾ ਹਾਂ ਕਿ ਮੇਰੇ ਦੁਆਰਾ ਬਣਾਈ ਹੋਈ ਹਰ ਵੀਡੀਓ ਨੂੰ ਸਾਰੇ ਪਰਿਵਾਰ ਵਿੱਚ ਬੈਠ ਕੇ ਦੇਖਿਆ ਜਾਵੇ। ਮੇਰੇ YouTube channel Dimple Maur ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਨਾਲ ਵਾਲੀ ਬੈਲ ਦੀ ਘੰਟੀ ਨੂੰ ਦਬਾ ਦੇਣਾ। ਇਸ ਤਰ੍ਹਾਂ ਕਰਨ ਨਾਲ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਾਵੇਗਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੇ ਸਹਿਯੋਗੀ ਬਣੋ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਰਲ ਮਿਲ ਕੇ ਹੀ ਸਿੱਧੇ ਰਾਹ ਤੇ ਪਾ ਸਕਦੇ ਹਾਂ। ਧੰਨਵਾਦ ਜੀ।